I M D ਮੀਂਹਾਂ ਦੇ ਅੰਦਾਜ਼ੇ ਲਾਉਂਦੀ ਹੈ ਕਿ ਉਹਦੇ ਮੁਤਾਬਕ ਸਾਰਾ ਦੇਸ਼ ਉਸ ਹਿਸਾਬ ਨਾਲ ਪ੍ਰਬੰਧ ਕਰਦਾ ਹੈ। I M D ਨੇ ਕੀ ਕਿਹਾ? ਪ੍ਰਗਟ ਜੀ ਨੇ ਕਿਹਾ, ਸਤਾਰਾਂ ਅੱਠ ਦੋ ਹਜ਼ਾਰ ਪੱਚੀ ਨੂੰ ਨੌਂ ਮਿਲੀਮੀਟਰ ਬਾਰਿਸ਼ ਦੀ ਭਵਿੱਖਬਾਣੀ ਕੀਤੀ ਗਈ। ਅਸਲ 'ਚ ਬਾਰਿਸ਼ ਕਿੰਨੀ ਹੋਈ? ਇੱਕ ਸੌ ਪਚਾਸੀ ਪੁਆਇੰਟ ਪੰਜ, ਉੱਨੀ ਸੌ ਇਕਾਹਠ ਪਰਸੈਂਟ ਜ਼ਿਆਦਾ। ਅਠਾਰਾਂ ਤਰੀਕ ਨੂੰ ਪੰਦਰਾਂ ਦੀ ਕੀਤੀ ਗਈ ਚਾਰ ਪੁਆਇੰਟ ਪੰਜ, ਮਾਈਨਸ ਸੱਤਰ। ਉੱਨੀ ਤਰੀਕ ਨੂੰ ਨੌਂ ਦੀ ਕੀਤੀ ਗਈ ਪੰਦਰਾਂ, ਉਣਾਸੀ ਪਰਸੈਂਟ ਜ਼ਿਆਦਾ। ਵੀਹ ਤਰੀਕ ਨੂੰ ਚੁਹੱਤਰ ਦੀ ਕੀਤੀ ਗਈ ਚਾਰ ਪਈ, ਮਾਈਨਸ ਤਰਤਾਲੀ। ਇਹ ਵੀ ਗਲਤ ਹੋ ਰਿਹਾ, ਮਤਲਬ ਜੇ ਮਾਈਨਸ ਤਰਤਾਲੀ ਉਹ ਵੀ ਗਲਤ ਹੈ। ਇੱਕੀ ਤਰੀਕ ਨੂੰ ਪੰਜ ਦੀ ਕੀਤੀ ਗਈ, ਕੋਈ ਮੀਂਹ ਨਹੀਂ ਪਿਆ। ਬਾਈ ਨੂੰ ਪੰਜ ਦੀ ਕੀਤੀ ਗਈ, ਕੋਈ ਮੀਂਹ ਨਹੀਂ ਪਿਆ। ਤੇਈ ਤਰੀਕ ਨੂੰ ਅੱਠ ਮਿਲੀਮੀਟਰ ਦੀ ਭਵਿੱਖਬਾਣੀ ਕੀਤੀ ਗਈ, ਉਨਤਾਲੀ ਪੁਆਇੰਟ ਪੰਜ, ਤਿੰਨ ਸੌ ਚੁਰਾਨਵੇਂ ਪਰਸੈਂਟ ਜ਼ਿਆਦਾ। ਚੌਵੀ ਤਰੀਕ ਨੂੰ ਇੱਕੀ ਦੀ ਕੀਤੀ ਗਈ ਇੱਕ ਸੌ ਤਰੇਹਠ, ਛੇ ਸੌ ਛਿਹੱਤਰ ਪਰਸੈਂਟ ਜ਼ਿਆਦਾ। ਪੱਚੀ ਤਰੀਕ ਨੂੰ ਅਠਾਰਾਂ ਦੀ ਅਠਾਰਾਂ ਮਿਲੀਮੀਟਰ ਦੀ ਭਵਿੱਖਬਾਣੀ ਤੇ ਇੱਕ ਸੌ ਤਰੇਹਠ ਮਿਲੀਮੀਟਰ ਮੀਂਹ ਪਿਆ, ਛੇ ਸੌ ਛਿਹੱਤਰ ਪਰਸੈਂਟ। ਪੱਚੀ ਨੂੰ ਅਠਾਰਾਂ ਦੀ ਇੱਕ ਸੌ ਸੰਤਾਲੀ ਹੋਇਆ, ਸੱਤ ਸੌ ਸਤਾਰਾਂ। ਛੱਬੀ ਨੂੰ ਤੇਰਾਂ ਦੀ ਨੱਬੇ ਪਿਆ, ਪੰਜ ਸੌ ਛਿਆਨਵੇਂ ਪਰਸੈਂਟ ਜ਼ਿਆਦਾ। ਸਤਾਈ ਨੂੰ ਪੰਜ ਦੀ ਕੀਤੀ ਗਈ, ਸਤਵੰਜਾ ਮਿਲੀਮੀਟਰ ਪਿਆ, ਇੱਕ ਹਜ਼ਾਰ ਚਾਲੀ ਪਰਸੈਂਟ ਜ਼ਿਆਦਾ। ਇਹ ਜਨਾਬ, ਇਹ ਏਜੰਸੀ ਨੂੰ ਰਹਿਣ ਦਾ ਹੈ ਹੱਕ ਕੋਈ ਇੱਥੇ? ਸਾਨੂੰ ਇਹ ਕਿਹੜੇ ਅੰਕੜੇ ਦੇ ਰਹੇ ਨੇ? ਇਹ ਇਹ ਮੈਨੂੰ ਲੱਗਦਾ ਉੱਥੇ ਲਾ ਰੱਖੇ ਹੋਣੇ ਪ੍ਰਧਾਨ ਮੰਤਰੀ ਸਾਹਿਬ ਨੇ ਆਪਦੇ class fellow, ਉਹ ਉਹੀ ਜਾਂ ਉਹ ਪੜ੍ਹੇ ਹੋਣਗੇ, ਕੋਠੇ ਤੇ ਚੜ੍ਹ ਕੇ ਦੱਸ ਦਿੰਦੇ, ਹਾਂ ਮੀਂਹ ਪਊ, ਨਹੀਂ ਪਊ, ਕਹਿ ਲਿਖ ਦੋ। ਇਹਦੇ ਨਾਲ ਤਾਂ ਅਸੀਂ Google ਤੇ ਵੈਦਰ ਦੇਖ ਲੈਂਦੇ, ਉਹ ਜ਼ਿਆਦਾ ਵਧੀਆ ਦੱਸ ਦਿੰਦਾ।